Dhan Guru Gobind Singh Ji channel subscribe ਕਰ ਲਿਓ ਸੰਗਤ। ਤਖਤ ਸ੍ਰੀ ਹਜ਼ੂਰ ਸਾਹਿਬ ਦੀ ਦੱਖਣ ਮਰਿਆਦਾ, ਇਸ ਤਖਤ ਦੇ ਜਥੇਦਾਰ ਕਿਉਂ ਵਿਆਹ ਨਹੀਂ ਕਰਵਾਉਂਦੇ, ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਬਾਰੇ ਆਪਾਂ ਜਾਣਦੇ ਹਾਂ। ਬਾਬਾ ਕੁਲਵੰਤ ਸਿੰਘ ਜੀ ਜਿਹੜੇ ਤਖਤ ਦੇ ਜਥੇਦਾਰ ਨੇ, ਹੁਣ ਮੌਜੂਦਾ ਜਥੇਦਾਰ ਨੇ। ਸੋ ਸਾਧ ਸੰਗਤ, ਉਹ ਜਥੇਦਾਰ ਸਾਹਿਬ ਜਿਹੜੇ ਵਿਆਹ ਨਹੀਂ ਕਰਵਾਉਂਦੇ, ਜਿਹੜੇ ਅੰਦਰਲੀ ਸੇਵਾ ਹੈ ਨਾ, ਅੰਦਰ ਸੇਵਾ ਜਿੱਥੇ ਗੁਰੂ ਮਹਾਰਾਜ ਦੇ ਸ਼ਸਤਰ ਪਏ ਨੇ, ਉਹ ਕੇਵਲ ਇੱਕ ਦੇ ਹਿੱਸੇ ਆਉਂਦੀ ਹੈ। ਬ੍ਰਹਮਚਾਰੀ ਹੀ ਕਿਉਂ? ਸਤਿਗੁਰੂ ਗੁਰੂ ਮਹਾਰਾਜ ਨੇ ਇਹ ਬਚਨ ਕੀਤੇ ਸਨ ਕਿ ਭਾਈ ਜਿਹੜਾ ਇਹ ਸੇਵਾ ਨਿਭਾਏਗਾ ਉਹ ਵਿਆਹ ਨਹੀਂ ਕਰ ਸਕਦਾ। ਜਥੇਦਾਰ ਭਾਈ ਸੰਤੋਖ ਸਿੰਘ ਹੋਰਾਂ ਨੇ ਇਹ ਗੱਲ ਜਿਹੜੀ ਹੈ ਉਹ ਪਹਿਲਾਂ ਹੋਈ ਸੀ, ਜਥੇਦਾਰ ਸਾਹਿਬ ਦੇ ਨਾਲ ਉਹਨਾਂ ਦੇ ਬਚਨ ਬਿਲਾਸ ਹੋਏ ਸਤਿਗੁਰੂ ਮਹਾਰਾਜ ਦੇ, ਸਾਨੂੰ ਕਿਸੇ ਸਿੰਘ ਤੋਂ ਪਤਾ ਲੱਗਿਆ ਸੀ ਪੁਰਾਤਨ। ਤੇ ਪਿਆਰਿਓ, ਕਹਿੰਦੇ ਫਿਰ ਬਾਅਦ ਵਿੱਚ ਸੰਗਤ ਨੇ ਬੇਨਤੀ ਕੀਤੀ ਵੀ ਸਤਿਗੁਰੂ ਜੇਕਰ ਵਿਆਹ ਨਾ ਹੋਇਆ ਤੇ ਆਪਾਂ ਆਪਣੀ ਪੀੜ੍ਹੀ ਨੂੰ ਅੱਗੇ ਕਿਵੇਂ ਵਧਾਵਾਂਗੇ, ਫਿਰ ਇਹ ਸਿੱਖੀ ਦਾ ਪ੍ਰਚਾਰ ਜਿਹੜਾ ਹੈ ਉਹ ਕਿਵੇਂ ਹੋਏਗਾ। ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਸਾਰਾ ਉਲੱਥਾ ਚੇਂਜ ਹੋਇਆ, ਭਾਵ ਹੁਣ ਕੋਈ ਵੀ ਜਿਹਨੂੰ ਵੀ ਸੱਤ ਚੁਣਦੇ ਨੇ ਉਹ ਸੇਵਾ ਦੇ ਲਈ ਪਿਆਰਿਓ ਉਹ ਸੇਵਾ ਨੂੰ ਸਮਰਪਿਤ ਹੋ ਜਾਂਦਾ ਹੈ। ਬਾਬਾ ਕੁਲਵੰਤ ਸਿੰਘ ਜੀ ਕਦੇ ਨਹੀਂ ਗਏ, ਕਿਤੇ ਨਹੀਂ ਗਏ, ਕਿਸੇ ਜ਼ਿਆਦਾ ਦੂਰ ਮੀਟਿੰਗ ਦੇ ਵਿੱਚ ਨਹੀਂ ਗਏ। ਉਹ ਇੱਕ ਰਾਮ ਸਿੰਘ ਜੀ ਨੇ ਧੂਪੀਏ ਜਿਹੜੇ ਉਹ ਜਾਂਦੇ ਨੇ ਉਹਨਾਂ ਦੀ ਜਗ੍ਹਾ ਤੇ ਨੁਮਾਇੰਦੇ ਬਣ ਕੇ, ਪਰ ਆਪ ਨਹੀਂ ਕਿਤੇ ਗਏ। ਸਾਡੇ ਵਾਲੇ ਜਥੇਦਾਰਾਂ ਵਾਂਗੂ ਨਹੀਂ ਵੀ ਕਿਤੇ ਉਹ ਉਧਰ ਤੁਰੇ ਗਏ, ਕਦੇ ਉਧਰ ਗਏ, ਕਦੇ ਉੱਥੇ ਚੱਲ ਗਏ, ਕਦੇ ਉੱਥੇ ਚੱਲ ਗਏ। ਨਹੀਂ ਨਹੀਂ ਨਹੀਂ, ਉਹ ਆ ਦੁਨਿਆਵੀ ਗੱਲਾਂ ਦੇ ਵਿੱਚ ਨਹੀਂ। ਉਹਨਾਂ ਦਾ ਧਿਆਨ ਸਿਰਫ ਕੇਵਲ ਤੇ ਕੇਵਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵੱਲ ਤੇ ਗੁਰੂ ਦੀ ਸੇਵਾ ਦੇ ਵਿੱਚ ਤੇ ਗੁਰੂ ਨੂੰ ਸਮਰਪਿਤ ਹੋ ਕੇ ਉਹ ਚੱਲਦੇ ਨੇ। ਪਿਆਰਿਓ, ਪਹਿਲਾਂ ਇਹ ਮਰਜ਼ਾਦਾ ਸੀ ਕਿ ਵਿਆਹ ਨਹੀਂ ਸੀ ਕਰਵਾਇਆ ਜਾਂਦਾ, ਪਰ ਪਿਆਰਿਓ ਬਾਅਦ ਵਿੱਚ ਫਿਰ ਇਹ ਮਰਜ਼ਾਦਾ ਜਿਹੜੀ ਹੈ ਉਹ ਇੱਥੇ ਬਦਲ ਦਿੱਤੀ ਗਈ, ਰੋਕ ਦਿੱਤੀ, ਜਾਂ ਇਹਨੂੰ ਕਹਿ ਲਓ ਵੀ ਗੁਰੂ ਤੋਂ ਆਗਿਆ ਲੈ ਕੇ ਫਿਰ ਇਸ ਨੂੰ ਜਿਹੜਾ ਹੈ ਇਸ ਦਾ ਆਕਾਰ ਬਦਲਿਆ ਗਿਆ। ਅਸਲ ਦੇ ਵਿੱਚ ਵਿਆਹ ਨਾ ਕਰਾਉਣ ਦਾ ਕਾਰਨ ਸੀ ਤੇ ਪਿਆਰਿਓ ਉਹ ਵੀ ਇੱਕ ਸਮੇਂ ਦੇ ਮੁਤਾਬਕ ਠੀਕ ਸੀ, ਪਰ ਅੱਜ ਇਹ ਮਰਜ਼ਾਦਾ 'ਚ ਹੋਈ ਆ ਤੇ ਇਹ ਵੀ ਇੱਕ ਸਮੇਂ ਦੇ ਮੁਤਾਬਕ ਹੈ। ਸੋ ਸਾਧ ਸੰਗਤ, ਜਿਸ ਤਰ੍ਹਾਂ ਅੱਜ ਸਿੱਖੀ ਅਲੋਪ ਹੁੰਦੀ ਜਾ ਰਹੀ ਹੈ, ਸੋ ਅੱਜ ਦੇਖਿਆ ਜਾ ਸਕਦਾ ਹੈ। ਸੋ ਪਿਆਰਿਓ, ਅੱਜ ਆਪਣੀ ਸਿੱਖੀ ਨੂੰ ਸੰਭਾਲੀਏ, ਆਪਣੇ ਘਰ ਦੇ ਨੁਮਾਇੰਦਿਆਂ ਨੂੰ ਸੰਭਾਲੀਏ, ਆਪਣੇ ਲੋਕ ਸੰਭਾਲੀਏ, ਆਪਣੇ ਪੁੱਤਰਾਂ ਧੀਆਂ ਨੂੰ ਸੰਭਾਲੀਏ, ਸਿੱਖੀ ਆਪਣੇ ਘਰ ਦੇ ਵਿੱਚ ਅਲੋਪ ਨਾ ਹੋਣ ਦੇਈਏ। ਆਮ ਤੌਰ ਤੇ ਵੇਖਣ ਦੇ ਵਿੱਚ ਮਿਲਦਾ ਪਿਆਰਿਓ ਕਿ ਕਿਸ ਤਰ੍ਹਾਂ ਜਿਹੜਾ ਆ ਸਭ ਕੁਝ ਆਪਾਂ ਵੇਖਦੇ ਹਾਂ ਨਾ, ਕਿਸ ਤਰ੍ਹਾਂ ਸਭ ਕੁਝ ਹੁੰਦਾ ਹੈ। ਸਾਧ ਸੰਗਤ, ਇਹ ਕਿਸ ਤਰ੍ਹਾਂ ਸਭ ਕੁਝ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ ਪਿਆਰਿਓ, ਕਿ ਪਿਓ ਨੇ ਛਕਿਆ ਤੇ ਧੀ ਪੁੱਤਰ ਜਿਹੜੇ ਨੇ ਉਹ ਕਿਤੇ ਹੋਰ ਹੀ ਜਾਂਦੇ ਨੇ, ਉਹਨਾਂ ਨੇ ਹੋਰ ਹੀ ਰੂਪ ਅਪਣਾਇਆ।
ਜੇ ਪੁੱਛੀਏ ਭਾਈ ਤੂੰ ਕਿਹਦਾ ਬੱਚਾ ਹੈ, ਤੇ ਉਹਨਾਂ ਦਾ ਜਵਾਬ ਹੈ ਫਲਾਨੇ ਦਾ। ਆਪਾਂ ਪੁੱਛੀਏ ਵੀ ਭਾਈ ਤੂੰ ਉਹਨੇ ਵਰਗਾ ਤੇ ਬਣਿਆ ਕੋਈ ਨਹੀਂ। ਸੋ ਪਿਆਰਿਓ, ਫਿਰ ਉਹਨਾਂ ਕੋਲੇ ਕੋਈ ਜਵਾਬ ਨਹੀਂ ਹੁੰਦਾ। ਇਸ ਕਰਕੇ ਆਪਣੇ ਘਰ ਦੇ ਵਿੱਚੋਂ ਸਿੱਖੀ ਨੂੰ ਅਲੋਪ ਹੋਣ ਤੋਂ ਬਚਾਈਏ, ਆਪਾਂ ਸਿੱਖੀ ਦੇ ਨਾਲ ਪਿਆਰ ਕਰੀਏ, ਸਿੱਖੀ ਦੇ ਨਾਲ ਬਣ ਕੇ ਰਹੀਏ। ਸੋ ਆਪਣੇ ਘਰਾਂ ਤੋਂ ਸ਼ੁਰੂਆਤ ਕਰੀਏ, ਜਿਹਦੀ ਸਭ ਤੋਂ ਵੱਡੀ ਜ਼ਰੂਰਤ ਆ, ਇਹ ਸਭ ਤੋਂ ਵੱਡੀ ਹੈ ਪਿਆਰਿਓ। ਇਹਨੂੰ ਅਸੀਂ ਜ਼ਰੂਰ ਧਿਆਨ ਵਿੱਚ ਰੱਖੀਏ। ਸਤਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰੇ ਸ਼ਬਦ ਦੀ ਕਮਾਈ ਨਾਲ ਹੋਣਗੇ। ਗੁਰੂ ਸਾਹਿਬ ਜਾਇਆ ਕਰੀਏ, ਕਿਤੇ ਵੀ ਜਾਓ ਸਤਿਗੁਰੂ ਦਾ ਧਿਆਨ ਧਰੀਏ। ਸੋ ਪਿਆਰਿਓ, ਤੁਹਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਪ੍ਰਾਪਤ ਹੋਵੇ ਤੇ ਉਹਨਾਂ ਦੇ ਦੀਦਾਰੇ ਹੋਣਗੇ। ਅਸੀਂ ਉਹਨਾਂ ਦੇ ਬਚਨ ਮੰਨੀਏ, ਕਹਿਣਾ ਮੰਨੀਏ। ਸਭ ਤੋਂ ਵੱਡਾ ਬਚਨ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਇਹਦੇ ਤੇ ਪਹਿਰਾ ਦਈਏ, ਸਭ ਤੋਂ ਵੱਡੀ ਗੱਲ। ਵਾਹਿਗੁਰੂ ਜੀ ਕਾ ਖਾਲਸਾ।